ਹੈਲੋ ਜੀ, welcome to back Ghar di canteen. ਅੱਜ ਘਰ ਦੀ ਕੰਟੀਨ ਦੇ ਵਿੱਚ ਬਣਨ ਜਾ ਰਿਹਾ ਜੀ ਬਹੁਤ ਹੀ ਟੇਸਟੀ fruit custard, ਜਿਹਦੇ ਵਾਸਤੇ ਆਪਾਂ ਇਹ ਕੁਝ ਫਲ ਲਏ ਨੇ ਜੀ, ਤੇ ਤੁਸੀਂ ਆਪਣੀ ਮਰਜ਼ੀ ਦੇ ਕੋਈ ਵੀ ਫਲ ਲੈ ਸਕਦੇ ਹੋ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਤੇ ਗਰਮੀ ਵਿੱਚ ਦਿਲ ਕਰਦਾ ਕਿ ਕੁਝ ਠੰਡਾ ਖਾਣ ਨੂੰ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਰੈਸਪੀ। custard ਬਣਾਉਣ ਤੋਂ ਪਹਿਲਾਂ ਅਸੀਂ ਇਹ ਸਾਰੇ ਫਰੂਟਸ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਇਹਦੇ ਵਿੱਚੋਂ ਆਪਾਂ ਕੇਲਾ ਤੇ ਸੇਬ, ਇਹਨਾਂ ਨੂੰ ਅਸੀਂ ਉਸ ਟਾਈਮ ਤੇ ਕੱਟਾਂਗੇ ਜਿਸ ਟਾਈਮ ਤੇ ਅਸੀਂ ਇਹਨਾਂ ਨੂੰ custard ਵਿੱਚ ਪਾਣਾ ਹੈ, ਤੇ ਬਾਕੀ ਫਰੂਟਸ ਨੂੰ ਆਪਾਂ ਕੱਟ ਕੇ ਤਿਆਰ ਕਰਾਂਗੇ, ਕਿਉਂਕਿ ਪਹਿਲਾਂ ਕੱਟਣ ਦੇ ਨਾਲ ਇਹ ਦੋਨੇ ਫਰੂਟਸ ਥੋੜੇ ਕਾਲੇ ਪੈ ਜਾਂਦੇ ਨੇ। ਇਹਦੇ ਵਿੱਚ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਲੈ ਸਕਦੇ ਹੋ, ਜਾਂ ਜਿਹੜੇ ਫਰੂਟਸ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਨੇ ਉਹਨਾਂ ਨੂੰ ਤੁਸੀਂ ਪਾ ਲਵੋ, ਤੇ ਜਿਹੜੇ ਬੱਚੇ ਨਹੀਂ ਪਸੰਦ ਕਰਦੇ ਫਰੂਟਸ ਉਹਨਾਂ ਨੂੰ ਤੁਸੀਂ ਨਾ ਪਾਓ। custard ਬਣਾਉਣਾ ਬਹੁਤ ਹੀ ਆਸਾਨ ਹੈ ਤੇ ਹਰ ਇੱਕ ਘਰ ਵਿੱਚ ਆਪੋ ਆਪਣੇ ਤਰੀਕੇ ਨਾਲ custard ਬਣਦਾ ਹੈ, ਤੇ ਅੱਜ ਮੈਂ ਆਪਣਾ ਤਰੀਕਾ ਸ਼ੇਅਰ ਕਰਾਂਗੀ ਜੀ ਤੁਹਾਡੇ ਨਾਲ, ਜਿਸ ਤਰੀਕੇ ਨਾਲ ਮੈਂ ਆਪਣੇ ਘਰੇ custard ਬਣਾ ਕੇ ਤਿਆਰ ਕਰਦੀ ਹਾਂ। custard ਬਣਾਉਣ ਵਾਸਤੇ ਅਸੀਂ ਇੱਕ ਕਿਲੋ ਡਬਲ ਫੈਟ ਦੁੱਧ ਲਿਆ ਏ। ਇਹ ਕੱਚਾ ਦੁੱਧ ਹੈ, ਤੁਸੀਂ ਇਹਦੇ ਵਿੱਚ ਭਾਵੇਂ ਉਬਲੇ ਦੁੱਧ ਦਾ ਇਸਤੇਮਾਲ ਕਰੋ ਜਾਂ ਕੱਚੇ ਦੁੱਧ ਦਾ ਇਸਤੇਮਾਲ ਕਰੋ। ਤੇ ਇਹਦੇ ਵਾਸਤੇ ਅਸੀਂ ਅੱਧਾ ਕੱਪ ਦੁੱਧ ਵੱਖਰਾ ਕੱਢ ਲਿਆ ਹੈ। ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਉਬਾਲਣ ਵਾਸਤੇ ਰੱਖਾਂਗੇ। ਕੜਾਹੀ ਵਿੱਚ ਅਸੀਂ ਸਾਰਾ ਦੁੱਧ ਪਾ ਦਾਂਗੇ। ਹੁਣ ਅਸੀਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਇਸ ਤਰ੍ਹਾਂ ਅਸੀਂ ਦੁੱਧ ਨੂੰ ਲਗਾਤਾਰ ਹਿਲਾਉਂਦੇ ਹੋਏ ਉਬਾਲਾ ਦਵਾਵਾਂਗੇ। ਦੁੱਧ ਵਿੱਚ ਇੱਕ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਥੋੜੀ ਦੇਰ ਵਾਸਤੇ ਪਕਾਵਾਂਗੇ, ਤੇ ਇਹਦੇ ਵਿੱਚ ਆਪਾਂ ਸੱਤ ਅੱਠ ਕੇਸਰ ਦੇ ਧਾਗੇ ਪਾਵਾਂਗੇ ਤਾਂ ਕਿ ਇਹਦਾ ਵਧੀਆ ਜਿਹਾ ਟੇਸਟ ਆਵੇ। ਤੇ ਚਾਰ ਵੱਡੇ ਚਮਚ ਆਪਾਂ ਇਹਦੇ ਵਿੱਚ ਪੀਸੀ ਹੋਈ ਚੀਨੀ ਪਾ ਰਹੇ ਹਾਂ। ਤੁਸੀਂ ਚਾਹੋ ਤੇ ਇੱਥੇ ਮਿਸ਼ਰੀ ਦਾ ਪਾਊਡਰ ਵੀ ਪਾ ਸਕਦੇ ਹੋ, ਜਾਂ ਤੁਹਾਡੇ ਕੋਲ ਜੇ ਸਾਬਤ ਦਾਣੇ ਵਾਲੀ ਖੰਡ ਆ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਇਹਨੂੰ ਅਸੀਂ ਲਗਾਤਾਰ ਥੋੜਾ ਜਿਹਾ ਹੋਰ ਪਕਾ ਲਾਂਗੇ ਤੇ ਉਨੀ ਦੇਰ ਆਪਾਂ custard ਘੋਲ ਕੇ ਤਿਆਰ ਕਰਦੇ ਹਾਂ ਜੀ। ਹੁਣ ਅਸੀਂ ਤਿੰਨ ਚਮਚੇ custard ਪਾਊਡਰ ਐਡ ਕਰਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਵਨੀਲਾ ਫਲੇਵਰ ਦਾ custard ਪਾਊਡਰ ਲਿਆ ਹੈ ਕਿਉਂਕਿ ਇਹਦਾ ਟੇਸਟ ਸਭ ਤੋਂ ਜ਼ਿਆਦਾ ਵਧੀਆ ਆਉਂਦਾ ਹੈ ਤੇ fruit custard ਇਹਦੇ ਨਾਲ ਬਹੁਤ ਹੀ ਟੇਸਟੀ ਬਣਦਾ ਹੈ। ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਫਲੇਵਰ ਲੈ ਸਕਦੇ ਹੋ। ਤੇ ਚੰਗੀ ਤਰ੍ਹਾਂ ਇਹਨੂੰ ਅਸੀਂ ਦੁੱਧ ਦੇ ਵਿੱਚ ਘੋਲ ਲਾਂਗੇ ਤਾਂ ਕਿ ਕੋਈ ਵੀ ਇਹਦੀਆਂ ਗੱਠਾਂ ਵਗੈਰਾ ਗੁਠਲੀਆਂ ਨਾ ਬਣੀਆਂ ਹੋਣ। ਬਿਲਕੁਲ ਚੰਗੀ ਤਰ੍ਹਾਂ ਇਹਨੂੰ ਆਪਾਂ ਘੋਲ ਕੇ ਤਿਆਰ ਕਰਾਂਗੇ, ਕਿਉਂਕਿ ਇਸ ਸਮੇਂ ਗਰਮੀ ਬਹੁਤ ਪੈ ਰਹੀ ਹੈ ਤੇ ਅਕਸਰ ਹੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਦੀ ਕੁਛ ਇਹੀ ਡਿਮਾਂਡ ਹੁੰਦੀ ਹੈ ਕਿ ਕੁਛ ਠੰਡਾ ਖਾਣ ਨੂੰ ਮਿਲ ਜਾਵੇ, ਤੇ ਬਹੁਤ ਹੀ ਆਸਾਨ ਤੇ ਈਜ਼ੀ ਰੈਸਪੀ ਹੈ, ਤੇ ਇਸ ਬਹਾਨੇ ਨਾਲ ਬੱਚੇ ਸਾਡੇ ਕਾਫੀ ਸਾਰੇ ਫਰੂਟ ਵੀ ਖਾ ਲੈਂਦੇ ਨੇ।
ਇਹਨੂੰ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਹੈ ਜੀ। custard ਨੂੰ ਅਸੀਂ ਘੋਲ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਇਹਨੂੰ ਦੁੱਧ ਵਿੱਚ ਪਾ ਕੇ ਪਕਾ ਲਵਾਂਗੇ। ਤੇ ਹੁਣ ਅਸੀਂ ਤਿੰਨ ਚਾਰ ਇਲਾਇਚੀਆਂ ਉਹਨਾਂ ਨੂੰ ਕੁੱਟ ਕੇ ਉਹਦਾ ਪਾਊਡਰ ਤਿਆਰ ਕੀਤਾ ਹੈ ਜੀ। ਛੋਟੇ ਵਾਲੀ ਹਰੀ ਇਲਾਇਚੀ ਉਹ ਪਾਵਾਂਗੇ, ਇਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਤੇ ਹੁਣ ਅਸੀਂ ਇਹਦੇ ਵਿੱਚ custard ਪਾਵਾਂਗੇ। custard ਨੂੰ ਦੁੱਧ ਵਿੱਚ ਪਾਉਣ ਤੋਂ ਪਹਿਲਾਂ ਤੁਸੀਂ ਚਮਚੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਹਿਲਾ ਲੈਣਾ ਹੈ, ਕਿਉਂਕਿ custard ਬਹੁਤ ਹੀ ਜਲਦੀ ਨੀਚੇ ਬੈਠ ਜਾਂਦਾ ਹੈ। ਤੇ ਇਹਨੂੰ ਆਪਾਂ ਇੱਕੇ ਵਾਰੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਪਾਵਾਂਗੇ ਤੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ। ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਤੁਸੀਂ custard ਨੂੰ ਦੁੱਧ ਵਿੱਚ ਪਾ ਦੇਣਾ ਹੈ ਤੇ ਇਹਨੂੰ ਲਗਾਤਾਰ ਤੁਸੀਂ ਹਿਲਾਉਣਾ ਹੈ, ਕਿਉਂਕਿ ਇਹ ਨੀਚੇ ਨਾ ਲੱਗ ਜਾਵੇ। ਤੇ ਦੋ ਚਾਰ ਮਿੰਟ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ, ਫਿਰ ਅਸੀਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਜੀ। ਚਾਰ ਮਿੰਟ ਤੋਂ ਅਸੀਂ custard ਨੂੰ ਦੁੱਧ ਦੇ ਵਿੱਚ ਪਕਾ ਰਹੇ ਹਾਂ ਜੀ। ਦੇਖੋ ਕਾਫੀ ਗਾੜਾ ਹੋ ਗਿਆ ਹੈ ਤੇ ਬਸ ਅਸੀਂ ਇਹਨੂੰ ਇਸ ਤਰੀਕੇ ਨਾਲ ਹੀ ਰੱਖਾਂਗੇ, ਕਿਉਂਕਿ ਇਹਨੇ ਠੰਡਾ ਹੋ ਕੇ ਥੋੜਾ ਜਿਹਾ ਹੋਰ ਗਾੜਾ ਹੋ ਜਾਣਾ ਹੈ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਇਸੇ ਤਰ੍ਹਾਂ ਹੀ ਕੜਾਹੀ ਵਿੱਚ ਰਹਿਣ ਦਾਂਗੇ ਤਾਂ ਕਿ ਇਹ ਥੋੜਾ ਠੰਡਾ ਹੋ ਜਾਵੇ। ਫਿਰ ਇਹਨੂੰ ਅਸੀਂ ਇੱਕ ਡੋਂਗੇ 'ਚ ਕੱਢ ਕੇ ਫਰਿੱਜ ਵਿੱਚ ਰੱਖਾਂਗੇ। custard ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਨੂੰ ਇੱਕ ਟਰੇ ਵਿੱਚ ਕੱਢ ਕੇ ਤੇ ਫਰਿੱਜ ਵਿੱਚ ਠੰਡਾ ਹੋਣ ਵਾਸਤੇ ਰੱਖਾਂਗੇ। ਹੁਣ ਅਸੀਂ ਇਹ ਵਾਲਾ ਸਾਰਾ custard ਇਹਦੇ ਵਿੱਚ ਕੱਢ ਦਾਂਗੇ। custard ਨੂੰ ਆਪਾਂ ਕੜਾਹੀ ਦੇ ਵਿੱਚ ਠੰਡਾ ਕੀਤਾ ਤੇ ਤਾਂ ਇਹ ਬਹੁਤ ਜਲਦੀ ਠੰਡਾ ਹੋ ਗਿਆ, ਨਹੀਂ ਤੇ ਤੁਸੀਂ ਇਹਨੂੰ ਪੱਖੇ ਥੱਲੇ ਰੱਖ ਕੇ ਵੀ ਠੰਡਾ ਕਰ ਸਕਦੇ ਹੋ। ਹੁਣ ਅਸੀਂ ਇਹਨੂੰ ਉੱਪਰੋਂ ਦੀ ਢੱਕ ਕੇ ਤੇ ਫਰਿੱਜ ਵਿੱਚ ਰੱਖ ਦਾਂਗੇ, ਕਿਉਂਕਿ ਫਰੂਟ ਆਪਾਂ ਕੱਟ ਕੇ ਪਹਿਲੇ ਹੀ ਫਰਿੱਜ ਵਿੱਚ ਠੰਡੇ ਹੋਣ ਵਾਸਤੇ ਰੱਖੇ ਨੇ। ਤੇ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਠੰਡਾ ਕਰਕੇ ਤੇ ਫਿਰ ਆਪਾਂ ਸਰਵ ਕਰਾਂਗੇ। ਜੇਕਰ ਤੁਹਾਨੂੰ ਜ਼ਿਆਦਾ ਜਲਦੀ ਹੈ ਤੇ ਇਹਨੂੰ ਤੁਸੀਂ ਫਰੀਜ਼ਰ ਵਿੱਚ ਰੱਖੋ, ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਹੈ ਤਾਂ ਤੁਸੀਂ ਨੋਰਮਲ ਫਰਿੱਜ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਖਾਓ। ਮੈਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਤੇ ਫਿਰ ਰੱਖਾਂਗੇ ਜੀ ਫਰਿੱਜ ਵਿੱਚ। ਫਰੂਟ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਏ ਨੇ ਤੇ ਫਰੂਟਾਂ ਨੂੰ ਤੁਸੀਂ custard ਵਿੱਚ ਪਾਉਣ ਤੋਂ ਪਹਿਲਾਂ ਇੱਕ ਵਾਰੀ ਚੈੱਕ ਕਰ ਲੈਣਾ ਕਿ ਫਰੂਟ ਖੱਟੇ ਨਾ ਹੋਣ। ਜਿਹੜਾ ਕੋਈ ਇਹਦੇ ਵਿੱਚ ਫਲ ਖੱਟਾ ਹੋਏਗਾ ਉਹਨੂੰ ਤੁਸੀਂ ਨਹੀਂ ਪਾਣਾ ਤੇ ਸਿਰਫ ਤੁਸੀਂ ਮਿੱਠੇ ਫਲ ਹੀ ਇਹਦੇ ਵਿੱਚ ਪਾਣੇ ਨੇ। ਅਸੀਂ ਤਿੰਨ ਕੁ ਘੰਟੇ custard ਨੂੰ ਫਰੀਜ਼ਰ ਵਿੱਚ ਰੱਖਿਆ ਸੀ ਤੇ ਬਹੁਤ ਜ਼ਿਆਦਾ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਫਰੂਟ ਪਾ ਦਾਂਗੇ। ਅਨਾਰਾਂ ਦਾ ਕਲਰ ਥੋੜਾ ਜਿਹਾ ਫਿੱਕਾ ਹੈ ਤੇ ਪਰ ਬਹੁਤ ਜ਼ਿਆਦਾ ਮਿੱਠੇ ਨੇ, ਕਿਉਂਕਿ ਮੈਂ ਇਹਨਾਂ ਨੂੰ ਚੈੱਕ ਕਰ ਲਿਆ ਸੀ ਤੇ ਇਸ ਕਰਕੇ ਆਪਾਂ ਅਨਾਰ ਪਾ ਰਹੇ ਹਾਂ ਜੀ। ਹੁਣ ਆਪਾਂ ਕੱਟੇ ਹੋਏ ਅੰਗੂਰ ਪਾ ਦਾਂਗੇ। ਇਹ ਵਾਲਾ ਹੁਣ ਅਸੀਂ ਅੰਬ ਇਹ ਵੀ ਪਾ ਦਾਂਗੇ, ਕਿਉਂਕਿ ਮਾਰਕੀਟ ਵਿੱਚ ਹੁਣ ਅੰਬ ਬਹੁਤ ਜ਼ਿਆਦਾ ਮਿਲ ਰਹੇ ਨੇ। ਤੇ ਸਾਰੇ custard ਨੂੰ ਅਸੀਂ ਫਰੂਟ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਜੇ ਆਪਾਂ ਨੂੰ custard ਥੋੜਾ ਜਿਹਾ ਗਾੜਾ ਲੱਗ ਰਿਹਾ ਹੈ ਤੇ ਪਰ ਜਦੋਂ ਅਸੀਂ ਫਰੂਟ ਇਹਦੇ ਵਿੱਚ ਮਿਕਸ ਕੀਤੇ ਤੇ ਥੋੜੀ ਦੇਰ ਬਾਅਦ ਇਹਨੇ ਥੋੜਾ ਜਿਹਾ ਪਤਲਾ ਹੋ ਜਾਣਾ ਹੈ, ਕਿਉਂਕਿ ਫਰੂਟਾਂ ਦੇ ਵਿੱਚ ਆਪਣਾ ਕਾਫੀ ਪਾਣੀ ਹੁੰਦਾ ਹੈ ਤੇ ਇਸ ਕਰਕੇ ਇਹਨੇ ਥੋੜਾ ਜਿਹਾ ਪਤਲਾ ਹੋ ਜਾਣਾ। ਦੇਖੋ ਜੀ ਕਿੰਨਾ ਵਧੀਆ ਆਪਣਾ custard ਬਣ ਕੇ ਤਿਆਰ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਹੈ ਜੀ।
ਇਹਦਾ ਸਵਾਦ ਜਰਾ ਕੁ ਹੋਰ ਵਧਾਉਣੇ ਆ। ਥੋੜੇ ਜਿਹੇ ਮੈਂ ਤਿੰਨ ਚਾਰ ਪਿਸਤਾ ਤੇ ਦੋ ਤਿੰਨ ਕਾਜੂ, ਉਹਨਾਂ ਨੂੰ ਬਰੀਕ ਚੰਗੀ ਤਰ੍ਹਾਂ ਮੈਂ ਕੁੱਟ ਲਿਆ, ਇਸ ਤਰ੍ਹਾਂ ਪਾ ਦਾਂਗੇ ਤੇ ਇਹ ਵੀ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ। ਲਓ ਜੀ, ਗਰਮੀਆਂ ਦੀ ਬਹੁਤ ਹੀ ਟੇਸਟੀ ਤੇ ਠੰਡੀ ਠੰਡੀ ਡਿਜ਼ਰਟ ਬਣ ਕੇ ਤਿਆਰ ਹੈ ਜੀ। ਆਪਣਾ ਬਹੁਤ ਹੀ ਟੇਸਟੀ ਤੇ ਮਜ਼ੇਦਾਰ custard ਬਣ ਕੇ ਬਿਲਕੁਲ ਰੈਡੀ ਹੈ ਜੀ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਹੁਣ ਅਸੀਂ ਕਰਦੇ ਹਾਂ ਜੀ ਠੰਡੇ ਠੰਡੇ custard ਨੂੰ ਸਰਵ। ਤੇ ਥੋੜੇ ਜਿਹੇ ਫਰੂਟ ਆਪਾਂ ਬਚਾ ਲਏ ਸੀ, ਇਹਦੇ ਉੱਪਰੋਂ ਦੀ ਪਾ ਦਾਂਗੇ ਤਾਂ ਕਿ custard ਆਪਣਾ ਹੋਰ ਵੀ ਜ਼ਿਆਦਾ ਵਧੀਆ ਦਿਖੇ। ਲਓ ਜੀ, ਆਪਣਾ ਗਰਮੀਆਂ ਦਾ ਬਹੁਤ ਹੀ ਟੇਸਟੀ ਤੇ ਠੰਡਾ ਠੰਡਾ fruit custard ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੈ। ਕਈ ਵਾਰੀ ਆਈਸਕ੍ਰੀਮ ਖਾਣ ਨੂੰ ਮਨ ਕਰਦਾ ਹੈ ਤੇ ਗਰਮੀ ਕਰਕੇ ਆਪਾਂ ਬਾਹਰ ਨਹੀਂ ਜਾਂਦੇ, ਤੇ ਤੁਸੀਂ ਇਹਨੂੰ ਬਣਾਓ ਤੇ ਖਾਓ ਤੇ ਇੰਜੋਏ ਕਰੋ। ਕੋਈ ਵੀ ਗੈਸਟ ਆਵੇ ਤੇ ਤੁਸੀਂ ਇਹਨੂੰ ਪਹਿਲੇ custard ਨੂੰ ਬਣਾ ਕੇ ਰੱਖ ਸਕਦੇ ਹੋ ਤੇ ਜਿਸ ਟਾਈਮ ਤੇ ਸਰਵ ਕਰਨਾ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਫਰੂਟ ਕੱਟ ਕੇ ਪਾ ਸਕਦੇ ਹੋ। ਇਹਦੇ ਵਿੱਚ ਤੁਸੀਂ ਡਰਾਈ ਫਰੂਟਸ ਵੀ ਪਾ ਸਕਦੇ ਹੋ ਤੇ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਪਾ ਸਕਦੇ ਹੋ। ਇਹ ਸੀ ਸਾਡੀ ਅੱਜ ਦੀ fruit custard ਦੀ ਰੈਸਪੀ ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।